ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਖੜ੍ਹੇ ਹੋਏ ਹਾਂ ਇਟਲੀ ਦੇ ਮਸ਼ਹੂਰ ਸ਼ਹਿਰ ਮਿਲਾਨ ਦੇ ਵਿੱਚ, ਮਿਲਾਨ Duomo। ਤੇ ਜਿਹੜੇ ਤੁਸੀਂ ਮੇਰੇ ਪਿੱਛੇ ਆ ਦੇਖ ਰਹੇ ਹੋ ਸਟਰੀਟ, ਇਹ ਦੁਨੀਆ ਦੀ ਲਗਭਗ ਸਭ ਤੋਂ ਮਹਿੰਗੀ ਸਟਰੀਟ ਆ। ਇਹ ਗਲੀ ਦੇ ਵਿੱਚੋਂ ਹੀ ਦੁਨੀਆ ਦਾ ਫੈਸ਼ਨ ਸ਼ੁਰੂ ਹੁੰਦਾ। ਇੱਥੇ ਤੁਹਾਨੂੰ ਹਰੇਕ ਬ੍ਰਾਂਡ ਦੇਖਣ ਨੂੰ ਮਿਲ ਜੂਗਾ ਤੇ ਹਰੇਕ ਮਹਿੰਗੇ ਤੋਂ ਮਹਿੰਗਾ ਬ੍ਰਾਂਡ ਆ ਜਿਹੜਾ, ਉਹ ਇਸ ਗਲੀ ਦੇ ਵਿੱਚ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਮਿਲਾਨ ਸ਼ਹਿਰ, ਇੱਥੇ ਦਾ ਆਲਾ ਦੁਆਲਾ। ਜੁੜੇ ਰਹੋ ਬਲੌਗ ਦੇ ਨਾਲ ਤੇ ਚੱਲਦੇ ਹਾਂ ਆਪਾਂ ਹੁਣ ਇਸ ਸਟਰੀਟ ਦੇ ਅੰਦਰ। ਕ੍ਰਿਸਮਸ ਚੱਲਦੀ ਆ, ਕ੍ਰਿਸਮਸ ਕਰਕੇ ਇਹਨਾਂ ਯੂਰਪੀਅਨ ਦੇਸ਼ਾਂ ਦੇ ਵਿੱਚ ਰਸ਼ ਟੂਰਿਸਟ ਪਲੇਸਾਂ ਤੇ ਹੋਰ ਵੀ ਜ਼ਿਆਦਾ ਵੱਧ ਜਾਂਦਾ। ਤੇ ਹੁਣ ਆਪਾਂ ਚੱਲਦੇ ਹਾਂ ਇਸ ਸਟਰੀਟ ਦੇ ਅੰਦਰ। ਇਸ ਦੇ ਵਿੱਚ ਕਹਿੰਦੇ ਵੀ ਦੁਨੀਆ ਦੇ ਮਹਿੰਗੇ ਤੋਂ ਮਹਿੰਗੇ ਬ੍ਰਾਂਡ ਪਏ ਆ, ਗੁੱਚੀ, ਪਰਾਡਾ, ਲੂਈ ਵਿਟੋਨ। ਇੱਧਰ ਦੇਖੋ, ਅੱਧੇ ਦਾ ਨਾਮ ਵੀ ਨਹੀਂ ਲਏ ਹੁੰਦੇ ਹੈਗੇ, ਔਖੇ ਔਖੇ ਜਿਹੇ ਨਾਂ ਇਹ, ਮੂੰਹ ਪਰ ਚੜ੍ਹਦੇ ਨਹੀਂ ਹੈਗੇ। ਪਿੰਕੋ, ਬੜੀ ਘੈਂਟ ਦੁਕਾਨ ਬਣਾਈ ਵੀ ਆ। ਪਰਸ ਦੇਖੋ ਕਿੰਨੇ ਸੋਹਣੇ ਪਏ ਵਿੱਚ, ਵਾਹ, ਅਮੇਜ਼ਿੰਗ ਯਾਰ। ਦੁਨੀਆ ਭਰ ਤੋਂ ਹਰ ਸਾਲ ਮਿਲਾਨ ਦੇ ਵਿੱਚ ਬਹੁਤ ਜ਼ਿਆਦਾ ਟੂਰਿਸਟ ਆਉਂਦਾ, ਬਹੁਤ ਵੱਡੀ ਤਾਦਾਦ ਦੇ ਵਿੱਚ। ਜੇ ਕੋਈ ਇਟਲੀ ਦੇ ਵਿੱਚ ਘੁੰਮਣ ਆਉਂਦਾ ਤਾਂ ਉਹ ਮਿਲਾਨ, ਵੈਨਿਸ, ਰੋਮ ਜ਼ਰੂਰ ਹੋ ਕੇ ਜਾਂਦਾ। ਇਹ ਇਟਲੀ ਦੇ ਤਿੰਨ ਜਿਹੜੇ ਸ਼ਹਿਰ ਦੱਸੇ ਸਭ ਤੋਂ ਮਸ਼ਹੂਰ ਨੇ ਟੂਰਿਸਟ ਪਲੇਸ ਲਈ। ਜਿਵੇਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਵੀ ਕ੍ਰਿਸਮਸ ਚੱਲ ਰਹੀ ਆ, ਕ੍ਰਿਸਮਸ ਕਰਕੇ ਥਾਂ ਥਾਂ ਤੇ ਡੈਕੋਰੇਸ਼ਨ ਇਹਨਾਂ ਨੇ ਬਹੁਤ ਕਰੀ ਹੋਈ ਆ। ਉਹ ਸਾਹਮਣੇ ਆ ਗਿਆ ਡਿਓਰ, ਇੱਧਰ ਆ ਗਿਆ ਪਰਾਡਾ, LV, Louis Vuitton, ਬਹੁਤ ਸਾਰੇ ਬ੍ਰਾਂਡ ਆ। ਮਿਲਾਨ, ਦੁਨੀਆ ਦਾ ਜਿਹੜਾ ਫੈਸ਼ਨ ਹੈ ਕਹਿੰਦੇ ਮਿਲਾਨ ਤੋਂ ਸ਼ੁਰੂ ਹੁੰਦਾ। ਤੇ ਇੱਧਰ ਮਿਲੋ ਸਾਡੀ ਰਸਮਦੀਪ ਨੂੰ। ਲੋ ਜੀ, ਕਹਿੰਦੇ ਲੋਕਾਂ ਨੇ ਨਾ ਅੱਡੀ ਘੁਮਾ ਘੁਮਾ ਕੇ ਫਰਸ਼ ਪੱਟਿਆ ਪਿਆ ਇੱਥੇ। ਤੇ ਉਹ ਦੇਖੋ, ਇਹ ਬਸ ਇੱਕ ਰੀਤ ਹੀ ਆ ਸਮਝ ਲਓ ਇੱਥੇ ਵੀ ਜਿਹੜਾ ਅੱਡੀ ਘੁਮਾਊਗਾ ਦੁਬਾਰੇ ਮਿਲਾਨ ਇੱਕ ਵਾਰ ਜ਼ਰੂਰ ਆ ਕੇ ਜਾਊਗਾ, ਜਾਂ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਕੁਝ ਵਧੀਆ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ। ਇੱਧਰ ਇਹਦਾ ਜਾਣੀ ਕਿ ਵਹਿਮ ਭਰਮ ਜੇ ਬਣਾਇਆ ਹੋਇਆ ਇੱਕ। ਤੇ ਨਾਲ ਸਕੂਲੀ ਬੱਚਿਆਂ ਦਾ ਇੱਕ ਟੂਰ ਵੀ ਆਇਆ ਹੋਇਆ ਇੱਥੇ, ਸਕੂਲੀ ਬੱਚੇ ਵੀ ਆਏ ਪਹੁੰਚੇ ਹੋਏ ਇੱਥੇ।
ਤੇ ਜਿਹੜੀ ਗਲੀ ਦੇ ਵਿੱਚ ਆਪਾਂ ਘੁੰਮ ਰਹੇ ਹਾਂ, ਇਹਦੇ ਵਿੱਚ ਨਾਲ ਨਾਲ ਰੈਸਟੋਰੈਂਟ, ਕਫੇ, ਬਾਰਾਂ, ਸਾਰਾ ਕੁਝ ਬਣਿਆ ਹੋਇਆ। ਤੇ ਆਪਣੇ ਇੰਡੀਅਨ ਲਈ ਸਭ ਤੋਂ ਬੈਸਟ ਘੁੰਮਣ ਲਈ ਇਹ ਥਾਂ ਤਾਂ ਵੀ ਬਣੀ ਹੋਈ ਹੈ, ਕਿਉਂਕਿ ਜਿਹੜੀ ਆਪਣੀ ਇੰਡੀਅਨ ਐਮਬੈਸੀ ਹੈ, ਉਹ ਵੀ ਬਿਲਕੁਲ ਇੱਥੇ ਲਾਗੇ ਹੀ ਹੈ। ਇਸ ਕਰਕੇ ਜਿਹੜਾ ਇੰਡੀਅਨ ਐਮਬੈਸੀ ਆਉਂਦਾ, ਉਹ ਨਾਲੇ ਮਿਲਾਨ ਨੂੰ ਘੁੰਮ ਜਾਂਦਾ ਤੇ ਨਾਲੇ ਆਪਣਾ ਕੰਮ ਕਰਾ ਜਾਂਦਾ। ਤੇ ਹੁਣ ਚੱਲਦੇ ਆਪਾਂ ਦੇਖਦੇ ਹਾਂ ਮਿਲਾਨ ਦੀ ਦੋਮੋ ਚਰਚ, ਜਿਹੜੀ ਦੁਨੀਆ ਦੇ ਵਿੱਚ ਮਸ਼ਹੂਰ ਆ। ਕਿੱਥੇ ਸਾਹਮਣੇ ਉਹ ਲੱਗੇ, ਲੈ ਲੈ ਫਿਰ। ਲੋ ਜੀ, ਮਿਲਾਨ ਦਾ ਮੈਗਨੇਟ ਲੈਣ ਲੱਗੇ ਹਾਂ ਅਸੀਂ। ਸ਼ਾਪ ਦੇ ਵਿੱਚ ਆਏ ਇੱਕ ਵਿੱਚ ਇੱਥੇ। ਨੋ, ਨੋ, toccare ਪੁੱਤ। ਆ ਲੱਗੇ ਵੇ ਇੱਧਰ। Scusa. ਲੋ ਜੀ, ਫਰਿੱਜ ਮੈਗਨੇਟ ਲੈ ਲਈ ਆਪਾਂ ਨੇ। ਤੇ ਜਿਹੜੇ ਆ ਤੁਸੀਂ ਚਰਚ ਦੇਖ ਰਹੇ ਆ, ਇਹ ਬਿਲਕੁਲ ਹੁਣ ਇਸ ਟਾਈਮ ਆਪਣੇ ਸਾਹਮਣੇ ਆ। ਵਾਹ, ਕਿਆ ਸ਼ਾਨਦਾਰ ਵਿਊ ਹੈ ਇੱਥੇ ਦਾ ਯਾਰ, ਅਮੇਜ਼ਿੰਗ ਗੱਲਬਾਤ ਆ ਪੂਰੀ। ਜਿਹੜੇ ਇਸ ਟਾਈਮ ਤੁਸੀਂ ਮੇਰੇ ਪਿੱਛੇ ਚਰਚ ਦੇਖ ਰਹੇ ਆ, ਇਸ ਚਰਚ ਦਾ ਨਾਮ ਹੈ ਦੋਮੋ, Duomo di Milano ਇਹਨੂੰ ਕਹਿ ਦਿੰਦੇ ਆ। ਦੁਨੀਆ ਭਰ ਤੋਂ ਲੋਕ ਇਹਨੂੰ ਦੇਖਣ ਲਈ ਆਉਂਦੇ ਆ। ਇਹ ਜਿਹੜੀ ਚਰਚ ਹੈ, ਇਹ ਜਿਹੜੀ ਵੱਡੀਆਂ ਚਰਚਾਂ ਉਹਨਾਂ ਦੇ ਵਿੱਚ ਆਉਂਦੀ ਹੈ। ਇਹ ਦੁਨੀਆ ਭਰ ਦੇ ਵਿੱਚ ਜਿੰਨੀਆਂ ਵੱਡੀਆਂ ਚਰਚਾਂ ਹੈ, ਉਹਨਾਂ ਦੇ ਵਿੱਚੋਂ ਇੱਕ ਦੋਮੋ ਚਰਚ ਵੀ ਹੈ। ਇਹ ਸਾਲ 1386 ਦੇ ਵਿੱਚ ਬਣਨੀ ਸ਼ੁਰੂ ਹੋਈ ਸੀ ਤੇ ਲਗਭਗ ਇਹਨੂੰ ਕਹਿੰਦੇ ਵੀ 579 ਸਾਲ ਬਣਨੀ ਨੂੰ ਲੱਗ ਗਏ ਇਹਨੂੰ। 1965 'ਚ ਜਾ ਕੇ ਇਹ ਕੰਪਲੀਟ ਹੋਈ ਸੀ ਤੇ ਅੱਜ ਵੀ ਇਹਦਾ ਰਿਪੇਅਰ ਦਾ ਕੰਮ ਚੱਲੀ ਜਾਂਦਾ ਹੈ। ਯਾਨੀ ਕਿ 579 ਸਾਲ ਹੋ ਗਏ ਸੀ ਇਹ ਚਰਚ ਨੂੰ ਬਣਦੇ ਬਣਦੇ, ਪੰਜ ਛੇ ਸਦੀਆਂ ਹੀ ਲੱਗ ਗਈਆਂ। ਦੇਖ ਲਓ ਕਿੰਨੀ ਪੁਰਾਣੀ ਤੇ ਖੂਬਸੂਰਤ ਗੱਲ ਹੈ ਇਹ। ਜਦੋਂ ਕਹਿੰਦੇ ਵੀ ਜੀਸਸ ਨੂੰ ਨਾ ਕਰੋਸ ਦੇ ਉੱਤੇ ਟੰਗਿਆ ਗਿਆ ਸੀ, ਜਿਹੜੀ ਉਹਨਾਂ ਨੇ ਹੱਥਾਂ ਦੇ ਵਿੱਚ ਕਿੱਲ ਲਾਈ ਸੀ, ਉਹਨਾਂ ਦੇ ਵਿੱਚੋਂ ਇੱਕ ਕਿੱਲ ਇਹ ਇਸ ਚਰਚ ਦੇ ਵਿੱਚ ਪਈ ਹੈ, ਇਹ ਵੀ ਸੁਣਨੇ ਚ ਆਇਆ। ਤੇ ਹੁਣ ਦੇਖਦੇ ਹਾਂ ਇੱਥੇ ਦਾ ਮਾਹੌਲ। ਬੱਚੇ ਇੱਧਰ ਲੱਗੇ ਹੋਏ ਕਬੂਤਰਾਂ ਦੇ ਨਾਲ ਖੇਲਣ। ਤੇ ਇੱਥੇ ਦੇ ਬਾਈ ਘੱਟੋ ਘੱਟ ਨਹੀਂ ਤਾਂ 13,000 ਕਹਿੰਦੇ ਮੂਰਤੀਆਂ ਵੀ ਆ, ਮੂਰਤੀਆਂ ਦੀ ਕਲਾਕਾਰੀ ਹੋਈ ਹੋਈ ਹੈ ਇੱਥੇ। ਜਿਹੜੀ ਤੁਸੀਂ ਚਰਚ ਦੇ ਬਾਹਰ ਦੇਖ ਰਹੇ ਆ ਤੇ ਅੰਦਰ ਆ ਜਿਹੜੀਆਂ 13,000 ਪਲੱਸ ਮੂਰਤੀਆਂ ਇੱਥੇ ਲਾਈਆਂ ਗਈਆਂ, ਉਹ ਵੀ ਹੱਥ ਨਾਲ ਬਣਾ ਕੇ। ਫੈਮਿਲੀ ਕਬੂਤਰਾਂ ਨਾਲ ਕਹਿੰਦੇ ਫੋਟੋ ਖਿਚਾ ਕੇ ਜਾਣੀ ਚਾਹੀਦੀ ਹੈ ਇੱਥੇ, ਤੇ ਉਹ ਰੀਤ ਅਸੀਂ ਪੂਰੀ ਕਰਦੇ ਹੋਏ। ਬਹਿ ਜੋਬਨ, ਜੋਬਨ ਥੋੜਾ ਡਰਦਾ ਕਬੂਤਰਾਂ ਤੋਂ।
ਲੋ ਜੀ, ਦੁਨੀਆ ਭਰ ਤੋਂ ਪਹੁੰਚੇ ਹੋਏ ਰੰਗ ਬਰੰਗੇ ਲੋਕ ਇਸ ਚਰਚ ਨੂੰ ਦੇਖ ਰਹੇ ਆ ਤੇ ਆਹ ਕਬੂਤਰਾਂ ਦੇ ਨਾਲ ਫੋਟੋਆਂ ਖਿਚਾ ਰਹੇ ਆ। ਕਬੂਤਰਾਂ ਦੇ ਹੌਸਲੇ ਬੜੇ ਬੁਲੰਦ ਆ ਇੱਥੇ, ਇਹ ਡਰਦੇ ਡੁਰਦੇ ਨਹੀਂ ਬਿਲਕੁਲ ਵੀ। ਤੁਸੀਂ ਦੋ ਦਾਣੇ ਮੱਕੀ ਦੇ ਜਾਂ ਚੌਲ ਦੇ ਕੋਈ ਵੀ ਪਾਓ, ਤੁਹਾਡੇ ਕੋਲ ਨੂੰ ਭੱਜੇ ਆਉਣਗੇ ਇਹ। ਦੱਸਿਆ ਜਾਂਦਾ ਵੀ ਇਹਨਾਂ ਨੂੰ ਹਰ ਸਾਲ ਕਾਫੀ ਤਾਦਾਦ ਦੇ ਵਿੱਚ ਮਾਰਿਆ ਵੀ ਜਾਂਦਾ ਦਵਾਈ ਦੇ ਕੇ, ਨਹੀਂ ਤਾਂ ਇਹ ਕਹਿੰਦੇ ਵੀ ਪੂਰੇ ਮਿਲਾਨ 'ਚ ਭਰ ਜਾਣ ਇਹ, ਇੰਨੀ ਜ਼ਿਆਦਾ ਇਹਨਾਂ ਦੀ ਤਾਦਾਦ ਹੁੰਦੀ ਆ। ਚਰਚ ਦੇ ਮੂਹਰੇ ਇਹ ਕਬੂਤਰ ਇਸ ਚਰਚ ਨੂੰ ਹੋਰ ਵੀ ਜ਼ਿਆਦਾ ਸੋਹਣਾ ਬਣਾ ਦਿੰਦੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਇਹਦੇ ਵਿੱਚ ਜਿਹੜੀਆਂ ਜਿਹੜੀਆਂ ਕਲਾਕਾਰੀਆਂ ਹੋਈਆਂ ਹੋਈਆਂ ਨੇ। ਇਸ ਟਾਈਮ ਜਿਹੜੀ ਮੇਰੀ ਪਿੱਠ ਆ, ਉਹ ਚਰਚ ਦੇ ਵੱਲ ਨੂੰ ਆ ਤੇ ਚਰਚ ਦੇ ਮੂਹਰੇ ਪੂਰਾ ਰੌਣਕ ਮੇਲਾ ਬੰਨ੍ਹਿਆ ਹੋਇਆ। ਜਿਉਂ-ਜਿਉਂ ਕ੍ਰਿਸਮਸ ਨੇੜੇ ਆਈ ਜਾਣੀ, ਇਸ ਜਗ੍ਹਾ ਤੇ ਰਸ਼ ਹੋਰ ਵੀ ਜ਼ਿਆਦਾ ਵਧੀ ਜਾਣਾ। ਪ੍ਰਸਿੱਧ ਧਾਰਮਿਕ ਸਥਾਨਾਂ ਦੇ ਵਿੱਚੋਂ ਇੱਕ ਆ ਤੇ ਇਹਦਾ ਸਾਈਡ ਵਿਊ ਵੀ ਬੜਾ ਸੋਹਣਾ ਆਉਂਦਾ ਇੱਥੋਂ। ਦੇਖ ਲਓ ਜੀ, 579 ਸਾਲ ਲੱਗੇ ਬਣਨ ਨੂੰ, ਇੰਨਾ ਬਰੀਕੀ 'ਚ ਕੰਮ ਹੋਇਆ ਵਾ ਇਹਦਾ। ਤੇ ਜਿਹੜੀ ਮੈਂ ਤੁਹਾਨੂੰ ਮੂਰਤੀ ਦੱਸਦਾ, ਉਹ ਲੱਗੀ ਹੋਈ ਸੋਨੇ ਦੀ ਮੂਰਤੀ। ਪਹਿਲਾਂ ਕਹਿੰਦੇ ਵੀ ਇਹਦੇ ਉੱਤੇ ਕੋਈ ਬਿਲਡਿੰਗ ਨਹੀਂ ਬਣ ਸਕਦੀ, ਪਰ ਆਉਣ ਵਾਲੇ ਟਾਈਮ 'ਚ ਪਾਪੂਲੇਸ਼ਨ ਵਧੀ, ਪਰ ਅੱਜ ਵੀ ਇਹਦੇ ਨੇੜੇ ਤੇੜੇ ਕੋਈ ਵੀ ਦੇਖ ਲਓ ਨਾ ਤੁਸੀਂ ਬਿਲਡਿੰਗ, ਕੋਈ ਉੱਚੀ ਨਹੀਂ ਹੋਊਗੀ ਇਹ ਤੋਂ, ਇਹ ਤੋਂ ਸਾਰੇ ਨੀਵੇਂ ਹੋਣਗੇ। ਬਾਕੀ ਥੋੜ੍ਹਾ ਦੂਰ ਹਟ ਕੇ ਬਿਲਡਿੰਗ ਬਣਨੀ ਸ਼ੁਰੂ ਹੋਈਆਂ ਫਿਰ।
Biglietteria ufficiale sul complesso monumentale del Duomo di Milano.
ਉਹ ਜੀ, ਹੁਣ ਮਿਲਾਨ ਸ਼ਹਿਰ ਦੇ ਵਿੱਚ ਆਏ ਘੁੰਮਣ ਦੇ। ਇਹ ਸਾਰੇ ਸ਼ਹਿਰ ਦੇ ਵਿੱਚ ਟਰਾਮ ਚੱਲਦੀਆਂ, ਬੱਸਾਂ ਚੱਲਦੀਆਂ, ਟਰਾਂਸਪੋਰਟ ਬਹੁਤ ਜ਼ਿਆਦਾ ਐਕਟਿਵ ਆ ਉਰੇ। ਅਮੇਜ਼ਿੰਗ ਯਾਰ, ਕਿਆ ਗਲੀਆਂ ਸ਼ਹਿਰ ਦੀਆਂ! ਵਿੱਚੇ ਟਰਾਮਾਂ ਚੱਲੀ ਜਾਂਦੀਆਂ, ਵਿੱਚੇ ਬੱਸਾਂ ਚੱਲੀ ਜਾਂਦੀਆਂ, ਵਿੱਚੇ ਬੰਦੇ ਚੱਲੀ ਜਾਂਦੇ ਆ, ਵਿੱਚੇ ਸਾਈਕਲ, ਵਿੱਚੇ ਰੈਸਟੋਰੈਂਟ। ਕਿਹੜੀ ਸ਼ੈ ਜਿਹੜੀ ਨਾ ਹੋਵੇ ਇਸ ਟਾਈਮ ਇੱਥੇ। ਜਿਹਨੇ ਵੀ ਬਣਾਇਆ, ਜਿਹਨੇ ਵੀ ਨਕਸ਼ਾ ਬਣਾਇਆ ਮਿਲਾਨ ਸ਼ਹਿਰ ਦਾ, ਬੜਾ ਖੂਬਸੂਰਤ ਹੈ। ਤੇ ਜਿਹੜੀ ਦਿੱਖ ਹੈ ਇਹਦੀ, ਜਿਹੜਾ ਮਾਰਬਲ ਲੱਗਿਆ ਵਾ, ਉਹ ਹੋਰ ਵੀ ਸੋਹਣਾ ਲੱਗਦਾ।
ਲਓ ਜੀ, ਇੱਕ ਚਰਚ ਪਹਿਲਾਂ ਦੇਖ ਕੇ ਆਏ ਆ ਤੇ ਇੱਕ ਚਰਚ ਆਹ ਵਾਲੀ ਆ। ਵਾਓ, ਅਮੇਜ਼ਿੰਗ ਹੈ ਵੀ। ਇਹਦੀ ਦਿੱਖ ਥੋੜ੍ਹੀ ਜਿਹੀ ਉਧਰੋਂ ਡਿਫਰੈਂਟ ਆ। ਤੇ ਉੱਪਰ ਘੰਟਾ ਘਰ ਤੇ ਇੱਧਰ ਮਿਲਾਨ, ਮਿਲਾਨ ਸ਼ਹਿਰ ਦੀਆਂ ਗਲੀਆਂ ਤੇ ਗਲੀਆਂ ਦੇ ਵਿੱਚ Deep vlog Italy. ਤੇ ਟਰਾਮਾਂ ਜਿਹੜੀਆਂ ਚੱਲਦੀਆਂ ਸ਼ਹਿਰ ਦੇ ਵਿੱਚ, ਉਹਨਾਂ ਦਾ ਖੂਬਸੂਰਤੀ ਬਣਾਈ ਹੋਈ ਹੈ ਸ਼ਹਿਰ ਦੀ। ਇੱਕ ਜਾ ਰਹੀ ਹੈ ਤੇ ਇੱਕ ਉੱਧਰੋਂ ਆ ਰਹੀ ਹੈ। ਕਿਆ ਸੀਨ ਆ, ਕਿਆ ਗੱਲਬਾਤ ਹੈ, ਸ਼ਾਬਾ। ਬਹੁਤ ਮਹਿੰਗਾ ਸ਼ਹਿਰ ਆ ਮਿਲਾਨ। ਇੱਥੇ ਜੇ ਘਰ ਵੀ ਲੈਣੇ ਕਿਰਾਏ ਤੇ, ਉਹ ਵੀ ਬਹੁਤ ਮਹਿੰਗੇ ਮਿਲਦੇ ਆ। ਜੇ ਤੁਸੀਂ ਕਿਸੇ ਰੈਸਟੋਰੈਂਟ ਰੋਟੀ ਖਾਣੀ, ਉਹ ਵੀ ਮਹਿੰਗੀ ਆ। ਇੱਕ ਵਾਰ ਅਸੀਂ ਇੱਥੇ ਪੀਜ਼ਾ ਖਾ ਕੇ ਗਏ ਸੀ 15 ਯੂਰੋ ਦਾ। 15 ਯੂਰੋ ਦਾ ਇੱਕ ਪੀਜ਼ਾ ਖਾਧਾ ਸੀ। ਜਿਹੜਾ ਛੋਟਾ ਮੋਟਾ ਬ੍ਰਾਂਡ ਆ, ਉਹ ਤਾਂ ਇੱਥੇ ਦੇਖਣ ਨੂੰ ਹੀ ਨਹੀਂ ਮਿਲਦਾ, ਸਾਰੇ ਮਹਿੰਗੇ ਹੀ ਆ ਇੱਥੇ। ਗੈਸ ਗੁਸ ਨਹੀਂ ਵੀ ਨਾਰਮਲ ਹੈ ਇੱਥੇ। ਲੋ ਜੀ, ਸਾਹਮਣੇ ਬਿਲਕੁਲ ਇੰਡੀਅਨਾਂ ਦੀ ਫੇਵਰੇਟ ਮਾਰਕੀਟ ਪ੍ਰੀਮਾਰਕ। ਪ੍ਰੀਮਾਰਕ, ਹਾਂ, 13 ਨੌ ਤੋਂ ਚੱਲ ਆਪਣੇ ਵੀ ਹੈਗੀ। ਪ੍ਰੀਮਾਰਕ ਨਹੀਂ ਹੈਗੀ ਆਪਣੇ, ਪ੍ਰੀਮਾਰਕ ਦੇਖ ਲਾਂਗੇ। ਤੇ ਇੱਥੇ ਘਰਾਂ ਦੀਆਂ ਦਿੱਖਾਂ, ਬਾਲਕੋਨੀਆਂ, ਬਾਲਕੋਨੀਆਂ ਦੇ ਵਿੱਚ ਲੱਗੇ ਹੋਏ ਫੁੱਲ ਬੂਟੇ, ਸਾਰਾ ਕੁਝ ਚੀਜ਼ ਨੂੰ ਸੋਹਣਾ ਬਣਾ ਦਿੰਦਾ ਪ੍ਰੀਮਾਰਕ। ਹੁਣ ਇੱਥੋਂ ਮਾੜੀ ਮੋਟੀ ਸ਼ਾਪਿੰਗ ਕਰਦੇ ਆ। ਲੋ ਜੀ, ਆ ਜਾਕਾ ਲਿਆ ਜੋਬਨ ਵਾਸਤੇ, ਇਹ 21-22 ਯੂਰੋ ਦਾ। ਹਾਂ ਪੁੱਤ, ਇਸ ਟਾਈਮ ਪ੍ਰੀਮਾਰਕ 'ਚ ਖੜੇ ਹਾਂ ਅਸੀਂ। ਹਾਂਜੀ, ਤੁਸੀਂ ਦੱਸੋ ਕੀ ਕਹਿੰਦੇ ਹੋ? ਗੁੱਡ ਲੈਣਾ? ਦਿਖਾਈ ਕਿਹੜਾ। ਲੋ ਜੀ, ਪ੍ਰੀਮਾਰਕ ਆ ਸਮਾਨ ਲੈਣ ਗਏ ਤੇ ਇੱਕ ਚੀਜ਼ ਉੱਥੋਂ ਭਰ ਲਿਆਂਦਾ ਝੋਲਾ, 4 ਯੂਰੋ ਦੀ, 5 ਯੂਰੋ ਦੀ, 6 ਯੂਰੋ ਦੀ, ਇੱਦਾਂ ਇੱਦਾਂ ਕਰਦੇ। ਤੇ ਹੁਣ ਚੱਲਦੇ ਆ ਵਾਪਸ ਜਿੱਧਰੋਂ ਆਏ ਸੀ। ਬਾਕੀ ਘੁੰਮ ਲਿਆ ਸ਼ਹਿਰ, ਥੋੜ੍ਹਾ ਬਹੁਤਾ ਰਹਿ ਗਿਆ, ਉਹ ਕਦੇ ਫੇਰ ਸਹੀ। ਇੱਥੇ ਗਲੀਆਂ 'ਚ ਪਤਾ ਹੀ ਨਹੀਂ ਲੱਗਦਾ, ਅਸੀਂ ਵਿੱਚੋਂ ਵਿੱਚ ਕਾਫੀ ਸਾਈਡ ਜਿਹੀ ਨੂੰ ਆ ਗਏ। ਗੱਡੀ ਉੱਪਰ ਚੜ੍ਹਿਆ ਪੁੱਤ ਫਿਰ। ਇੱਧਰ ਨੂੰ ਜਾ ਕੇ ਦੇਖਦੇ ਹਾਂ। ਲੋ ਜੀ, ਜਿੱਥੋਂ ਤੁਰ ਕੇ ਆਪਾਂ ਗਏ ਸੀ, ਫਿਰ ਉਸ ਚਰਚ ਦੇ ਸਾਹਮਣੇ ਆ ਗਏ ਆਪਾਂ Duomo। ਤੇ ਇੱਥੇ ਖੜ੍ਹ ਕੇ ਦੇਖਿਆ ਆਲਾ ਦੁਆਲਾ ਕੁਝ ਇਸ ਤਰ੍ਹਾਂ ਦਾ ਦਿਖਦਾ ਇੱਥੋਂ ਦਾ। ਬੜਾ ਰੌਣਕ ਮੇਲਾ ਤੇ ਇੱਕ ਨੰਬਰ ਗੱਲਬਾਤ ਆ। ਬਹੁਤ ਨੀਚੇ ਆ ਕੇ ਮੈਟਰੋ ਚਲਾਈ ਹੋਈ ਹੈ ਬਈ ਇਹਨਾਂ ਨੇ, ਬਹੁਤ ਜ਼ਿਆਦਾ। ਲੋ ਜੀ, Duomo ਵੱਲ ਤੋਂ ਆਪਾਂ ਮੈਟਰੋ ਫੜ ਕੇ ਇੱਕ ਹੋਰ ਲੋਕੇਸ਼ਨ ਤੇ ਆਏ ਆ। ਇਹ ਮਿਲਾਨੋ ਚੈਂਟਰਾਲੇ ਤੋਂ ਬਾਹਰ ਆ, ਜਿਹੜਾ ਮਿਲਾਨ ਦਾ ਵੱਡਾ ਰੇਲਵੇ ਸਟੇਸ਼ਨ ਆ, ਉਹਦੇ ਬਾਹਰ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਆ। ਬਣਾਇਆ ਹੋਇਆ ਇੱਧਰ ਐਪਲ ਤੇ ਉੱਪਰ ਬੈਠੇ ਕਬੂਤਰ ਤੇ ਨੀਚੇ ਲੋਕ ਟਹਿਲ ਰਹੇ ਆ। ਜਨਰਾਲੀ ਇੱਥੇ ਦੀ ਬਹੁਤ ਪੁਰਾਣੀ ਅਸਿਕੁਰਾਜ਼ਿਓਨੇ ਦੀ ਏਜੰਸੀ ਆ, ਬੜਾ ਵੱਡਾ ਦਫ਼ਤਰ ਇਹਨਾਂ ਦਾ ਉੱਥੇ। ਤੇ ਇੱਧਰ ਇੱਕ ਆ ਇਮਾਰਤ ਆ। ਤੁਸੀਂ ਦੇਖਿਆ ਨਾ, ਇੱਧਰ ਆ ਕੇ ਇਮਾਰਤਾਂ ਵੱਡੀਆਂ ਹੋ ਗਈਆਂ। ਜਦੋਂ Duomo ਦੇ ਲਾਗੇ ਐਡੇ ਐਡੀਆਂ ਇਮਾਰਤਾਂ ਨਹੀਂ ਹੋ ਸਕਦੀਆਂ, ਕਿਉਂਕਿ ਉਹ ਤੋਂ ਉੱਪਰ ਨਹੀਂ ਬਣਾ ਸਕਦੇ ਚਰਚ ਤੋਂ ਉੱਤੇ, ਕਿਉਂਕਿ ਉਹਦੀ ਦਿੱਖ ਨੂੰ ਫਰਕ ਪੈਂਦਾ ਫਿਰ। ਉਨੀ ਫਿਰ ਸੋਹਣੀ ਨਹੀਂ ਲੱਗਣੀ ਜਦੋਂ ਆਲੇ ਦੁਆਲੇ ਉਹ ਤੋਂ ਵੱਡੀਆਂ ਬਿਲਡਿੰਗਾਂ ਹੋ ਜਾਣਗੀਆਂ। ਇੱਥੇ ਕੁਝ ਲੋਕ ਪਾਵਰ ਬੈਂਕ ਵੇਚਦੇ ਆ, ਚਾਰਜਰ ਵੇਚਦੇ ਆ, ਹੈੱਡਫੋਨ ਵੇਚਦੇ ਆ। ਜਿਹਦਾ ਜਿੱਦਾਂ ਦਾਅ ਲੱਗਦਾ ਲਾਈ ਜਾਂਦੇ ਆ। ਲਓ ਜੀ, ਇਹ ਆ ਮਿਲਾਨ ਸ਼ਹਿਰ ਦਾ ਰੇਲਵੇ ਸਟੇਸ਼ਨ। ਰੇਲਵੇ ਸਟੇਸ਼ਨ ਕਾਹਦਾ, ਇਹ ਇੱਕ ਤਰ੍ਹਾਂ ਦਾ ਏਅਰਪੋਰਟ ਹੈ ਇਹ। ਇਟਲੀ ਦੇ ਜਿੰਨੇ ਵੱਡੇ ਸਟੇਸ਼ਨ ਆ, ਉਹਨਾਂ ਦੇ ਵਿੱਚ ਇੱਕ ਸਟੇਸ਼ਨ ਮਿਲਾਨ ਦਾ ਵੀ ਆਉਂਦਾ। ਸਾਹਮਣੇ ਆ ਰਿਹਾ ਟਾਈਮ ਟੇਬਲ ਟ੍ਰੇਨਾਂ ਦਾ। ਹਰ ਕੋਈ ਖੜ੍ਹਾ ਆਪਣੀ ਟ੍ਰੇਨ ਦੀ ਵੇਟ ਕਰ ਰਿਹਾ। ਪਲੇਟਫਾਰਮ ਲਿਖਿਆ ਹੋਇਆ, ਕਿੰਨੇ ਵਜੇ ਚੱਲਣੀ ਉਹ ਲਿਖਿਆ ਹੋਇਆ ਤੇ ਕਿਹੜੇ ਸ਼ਹਿਰ ਨੂੰ ਜਾਣੀ ਆ ਉਹ ਲਿਖਿਆ ਹੋਇਆ। ਤੇ ਬੜੀ ਭੀੜ ਹੈ ਇੱਥੇ ਮਿਲਾਨ ਦੇ ਰੇਲਵੇ ਸਟੇਸ਼ਨ ਤੇ। ਮਿਲਾਨੋ ਚੈਂਟਰਾਲੇ ਕਹਿੰਦੇ ਆ ਇਸ ਸਟੇਸ਼ਨ ਨੂੰ। ਤੇ ਹੁਣ ਚੱਲਦੇ ਆਪਾਂ ਇਹਦੇ ਅੰਦਰ। ਲਓ ਜੀ, ਇੰਨੀ ਚੈਕਿੰਗ ਤਾਂ ਏਅਰਪੋਰਟ ਤੇ ਵੀ ਨਹੀਂ ਹੁੰਦੀ ਹੈਗੀ ਜਿੰਨੀ ਉਰੇ ਸਟੇਸ਼ਨ ਦੇ ਉੱਤੇ ਆ। ਥਾਂ ਥਾਂ ਤੇ ਇਹਨਾਂ ਨੇ ਬਲੌਕੇਜ ਕੀਤੀ ਹੋਈ ਹੈ, ਇੱਧਰ ਨੂੰ ਜਾਓ, ਉੱਧਰ ਨੂੰ ਜਾਓ। ਲੋ ਜੀ, ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਏਅਰਪੋਰਟ ਦੀ ਲਾ ਲਓ ਇੱਕ ਤਰ੍ਹਾਂ ਦਾ ਰੇਲਵੇ ਸਟੇਸ਼ਨ ਮਿਲਾਨ ਦੇ ਉੱਤੇ। ਇੱਥੇ ਮੈਂ ਕਹਿੰਦਾ ਲਗਭਗ ਆਲ ਇਟਲੀ ਨੂੰ ਟ੍ਰੇਨਾਂ ਚੱਲਦੀਆਂ ਹੀ ਚੱਲਦੀਆਂ, ਨਾਲ ਸਵਿਟਜ਼ਰਲੈਂਡ ਨੂੰ, ਫਰਾਂਸ ਨੂੰ, ਹੋਰ ਨੇੜੇ ਤੇੜੇ ਜਿੰਨੇ ਵੀ ਕੰਟਰੀ ਲੱਗਦੇ ਉੱਥੇ ਨੂੰ ਟ੍ਰੇਨਾਂ ਚੱਲਦੀਆਂ ਇੱਥੋਂ।
ਲੋ ਜੀ, ਕੱਲ੍ਹ ਬਲੌਗ ਦੀ ਸਮਾਪਤੀ ਨਹੀਂ ਹੋਈ ਸੀ, ਅੱਜ ਆਪਾਂ ਬਲੌਗ ਦੀ ਸਮਾਪਤੀ ਕਰ ਰਹੇ ਹਾਂ, ਕਿਉਂਕਿ ਕੱਲ੍ਹ ਫਿਰ ਜਦੋਂ ਮੈਂ ਉੱਥੇ 3 ਕੁ ਵਜੇ ਆਇਆ ਸੀ ਮਿਲਾਨ ਤੋਂ, ਉਦੋਂ ਬਾਅਦ ਫਿਰ ਮੈਂ ਕੰਮ 'ਤੇ ਚਲੇ ਗਿਆ ਸੀ ਤੇ ਹੁਣ ਉੱਠੇ ਹਾਂ ਤੇ ਹੁਣ ਬਲੌਗ ਐਡਿਟ ਕਰ ਰਹੇ ਹਾਂ ਤੇ ਨਾਲੇ ਮੈਂ ਬਲੌਗ ਦੀ ਸਮਾਪਤੀ ਕਰ ਦਈਏ। ਉਮੀਦ ਕਰਦਾ ਤੁਹਾਨੂੰ ਬਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਜੇ ਕੋਈ ਮਿਲਾਨ ਨਹੀਂ ਘੁੰਮਿਆ ਹਾਲੇ ਤੱਕ ਤਾਂ ਇੱਕ ਵਾਰ ਮਿਲਾਨ ਜ਼ਰੂਰ ਘੁੰਮਿਓ, ਬਹੁਤ ਸੋਹਣਾ ਸ਼ਹਿਰ ਹੈ। ਅਜੇ ਪੂਰਾ ਆਲਾ ਦੁਆਲਾ ਨਹੀਂ ਦਿਖਾ ਹੋਇਆ, ਮੈਂ ਐਵੇਂ ਕਹਿ ਰਿਹਾ ਵੀ ਸਾਰਾ ਮਿਲਾਨ ਦਿਖਾਤਾ, ਨਹੀਂ, ਇਹ ਵੀ ਗੱਲ ਗਲਤ ਹੈ। ਜੇ ਕਦੇ ਫੇਰ ਟਾਈਮ ਲੱਗੇ ਜਾਣ ਦਾ ਉੱਧਰ ਨੂੰ ਤਾਂ ਫਿਰ ਐਨ ਚੰਗੀ ਤਰ੍ਹਾਂ ਦਿਖਾਵਾਂਗੇ, ਕਿਉਂਕਿ ਕੰਮ 'ਤੇ ਜਾਣਾ ਸੀ, ਥੋੜ੍ਹੀ ਕਾਹਲੀ ਸੀ ਮੈਨੂੰ, ਇਸ ਕਰਕੇ ਜਿੰਨਾ ਕੁ ਦਿਖਾ ਹੋਇਆ ਉਨਾ ਕੁ ਐਕਸੈਪਟ ਕਰਿਓ। ਤੇ ਮਿਲਦੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ, ਉਦੋਂ ਲਈ ਸਾਰੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।